ਜਿਮੇਦਾਰ ਸੀਗਾ ਉਹ ਪੜਿਆ ਲਿਖਿਆ ਤੇ ਆਉਂਦੇ ਨੇ ਦਿਮਾਗ ਦਾ ਤਰਤੀ ਉਹ ਜਦੋਂ ਕੋਈ ਵੀ ਕੰਮ ਕਰਨ ਤੁਰਦਾ ਬਿਨਾਂ ਸਲਾਹ ਤੋਂ ਨਹੀਂ ਤੁਰਦਾ ਪਰਵਾਹ ਦੀ ਸਲਾਹ ਨਾਲ ਤੁਰਦਾ ਇੱਕ ਦਿਨ ਕੀ ਹੋਇਆ ਸਾਣਾ ਕਹਿੰਦਾ ਵੀ ਅੱਖੋਂ ਕਾਣਾ ਹੋਵੇ ਲੱਤੋਂ ਲੰਗੜਾ ਹੋਵੇ ਇਹਦੇ ਚ ਇੱਕ ਤੱਤ ਵੱਧ ਹੁੰਦੀ ਹੈ ਉਹਦਾ ਗਮੰਡੀ ਸੀ ਅੱਖੋਂ ਕਾਣਾ ਸੀ ਉਹ ਉਹ ਟੱਕਰ ਗਿਆ ਕਹਿੰਦਾ ਵੀ ਕਿੱਧਰ ਚੱਲਿਆ ਕਹਿੰਦਾ ਜਾ ਤੇ ਤੀ ਵੀ ਸਲਾਹ ਲੈ ਲੈਣਾ ਫਲਾਣੇ ਕੰਮ ਜਾਣੇ ਰਾਇ ਦੇ ਕਹਿੰਦਾ ਭਗ ਜਾ ਰਾਇ ਕਹਦੀ ਜਦੋਂ ਤੁਰੀ ਪਿਆ ਕਹਿੰਦਾ ਫਿਰ ਆਇਆ ਤਾਂ ਕੋਈ ਦੱਸ ਮੈਨੂੰ ਕਹਿੰਦਾ ਰਾਇ ਮੇਰੀ ਕਹਦੀ ਆ ਜਦੋਂ ਘਰੋਂ ਤੁਰ ਪਿਆ ਭਗ ਜਾ ਭਈ ਕਾਣੇ ਚ ਵਹਿਬਤ ਵੱਧ ਹੁੰਦੀ ਆ ਉਹ ਕਹਿੰਦਾ ਚੰਗਾ ਤੁਰ ਪਿਆ ਦੋ ਹੋ ਗਿਆ ਜ਼ਿੰਮੇਦਾਰਾ ਮਤਲਬ ਕੰਮ ਕਿਤੇ ਮੁੜਿਆ ਬੋਇਆ ਨਾ ਉਹਨੂੰ ਬਹਿਮ ਹੋ ਗਿਆ ਵੇਖੋ ਕਾਣਾ ਟੱਕਰਿਆ ਮੁੜ ਕੇ ਆ ਗਿਆ ਕਹਿੰਦਾ ਕਿਉਂ ਬਈ ਕਹਿੰਦਾ ਜਿਹੜੇ ਕੰਮ ਗਿਆ ਤੇ ਉਹ ਕੰਮ ਤਾਂ ਹੋਇਆ ਨਹੀਂ ਕਹਿੰਦਾ ਕਿ ਅੱਖੋਂ ਕਾਣਾ ਟੱਕਰ ਗਿਆ ਮੈਨੂੰ ਉਹ ਤੇ ਗੁੱਸਾ ਕਰ ਗਿਆ ਉਹਨੇ ਆਖੀ ਮੈਨੂੰ ਕਹਿੰਦੇ ਕਹਿੰਦਾ ਕੋਈ ਨਾ ਬਈ ਕਹਿੰਦਾ ਜਿੱਦ ਦੇ ਹੁਣ ਕੋਈ ਕੰਮ ਕਰਨ ਜਾਵੇਂਗਾ ਮੈਨੂੰ ਨਾਲ ਲੈ ਕੇ ਚੱਲੀ ਕਹਿੰਦਾ ਚੰਗਾ ਉਹ ਤੇ ਪਈ ਕਿਸੇ ਦਾ ਦਾਵਾ ਝਗੜਾ ਕਰਿਆ ਹੋਇਆ ਸੀ ਲਾਲਾ ਉਹ ਟਾਈਮ ਦੇ ਵਿੱਚ ਰਾਜੇ ਦੀ ਦਾਵਾ ਕਰਦੇ ਹੁੰਦੇ ਲੋਕ ਉਹਨੇ ਆਖਿਆ ਵੀ ਉੱਧੇ ਆਪਾਂ ਨੂੰ ਕਿਹਾ ਸੀ ਮੈਨੂੰ ਨਾਲ ਲੈ ਕੇ ਚੱਲੀ ਵੀ ਆਪਾਂ ਕਾਣੇ ਨੂੰ ਲੈ ਕੇ ਚੱਲਦੇ ਆ ਕਹਿੰਦਾ ਵੀ ਫਲਾਨਾ ਸਿਆ ਕਹਿੰਦਾ ਹਾਂ ਕਹਿੰਦਾ ਤੈ ਮੈਨੂੰ ਕਿਹਾ ਸੀ ਮੈਨੂੰ ਨਾਲ ਲੈ ਕੇ ਚੱਲੀ ਕਹਿੰਦਾ ਹਾਂ ਕਿਹਾ ਸੀ ਕਹਿੰਦਾ ਫਿਰ ਮੇਰੇ ਨਾਲ ਚੱਲੇਗਾ ਅੱਜ ਕਹਿੰਦਾ ਭਾਗ ਚੱਲੂ ਉਹ ਕਹਿੰਦਾ ਕੰਮ ਦੱਸ ਕਹਿੰਦਾ ਕੰਮ ਤਾਂ ਤੈਨੂੰ ਉੱਥੇ ਜਾ ਕੇ ਦੱਸੂ ਕਹਿੰਦਾ ਚੰਗਾ ਭਾਗਿਆ ਭਾਈ ਲੇ ਗਿਆ ਜਦੋਂ ਗਾਹਾਂ ਗਿਆ ਜਦੋਂ ਰਾਜੇ ਦੇ ਉੱਤੇ ਕਚਹਿਰੀ 'ਚ ਜਾ ਕੇ ਬੈਠਣਾ ਪਿਆ ਗਿਆ ਕਾਣੇ ਉਹਦੇ ਮਾਰੀ ਕੂਣੀ ਉਹ ਕਹਿੰਦਾ ਮੈਂ ਤੈਨੂੰ ਕਿਹਾ ਤੀ ਵੀ ਮੈਨੂੰ ਕੰਮ ਦੱਸ ਕੇ ਚੱਲੀ ਕਹਿੰਦਾ ਹੁਣ ਤੈਨੂੰ ਆਪੀ ਪਤਾ ਲੱਗ ਜੂਰੇ ਕਹਿੰਦਾ ਉਹ ਤਾਂ ਸੱਤਰਖਾਨ ਵਾਲਾ ਥੈਂ ਹੁਣੇ ਸੋਚਿਆ ਵੀ ਮਨਾ ਹੁਣ ਦਿਮਾਗ ਵਰਤੀ ਉਹਨੂੰ ਬੋਲਦਾ ਜ਼ਿੰਮੇਦਾਰ ਨੂੰ ਕਹਿੰਦਾ ਇੱਕ ਗੱਲ ਕਹਾ ਮੈਂ ਕਹਿੰਦਾ ਹਾਂ ਕਹੇ ਕਹਿੰਦਾ ਆਪਣੇ ਪਿੰਡ ਦੇ ਵਿੱਚ ਇੱਕ ਚੋਗਲ ਹੈ ਕਹਿੰਦਾ ਹਾਂ ਕਹਿੰਦਾ ਹੈਗਾ ਕਹਾਂ ਕਹਿੰਦਾ ਮੈਂ ਤਾਂ ਜਾਣਦਾ ਨਹੀਂ ਕਹਿੰਦਾ ਜੇ ਤੂੰ ਨਹੀਂ ਜਾਣਦਾ ਮੈਂ ਦੱਸਦਾ ਰਾਜੇ ਨੇ ਆਖਿਆ ਵੀ ਕੰਮ ਕੀ ਆਏ ਇਹ ਨੇ ਗੱਲਾਂ ਕੀ ਕਰਦਾ ਰਾਜਾ ਕਹਿੰਦਾ ਵੀ ਜਦੋਂ ਰਾਜਾ ਕੇ ਬਹਿ ਗਿਆ ਹਸਨ ਤੇ ਆਪਦੇ ਤੇ ਕਹਿੰਦਾ ਲੈ ਵੀ ਕਾਰਵਾਈ ਕਰ ਦੋ ਸ਼ੁਰੂ ਹੁਣ ਜਦੋਂ ਆਪਾਂ ਮੰਨ ਕੇ ਚੱਲ ਜੱਜ ਦੇ ਤਰੀਕ ਤੇ ਜਾਂਦੇ ਆ ਤਾਂ ਉੱਥੇ ਉਹਨੇ ਹੀ ਬੋਲਿਆ ਜਾਂਦਾ ਜਿੰਨਾ ਆਪਾਂ ਬੁਲਾਇਆ ਜਾਊ ਉਹਨੇ ਆਖਿਆ ਵੀ ਹੁਣ ਮੌਕਾ ਕਹਣਾ ਉਹਨੂੰ ਬੋਲਦਾ ਰਾਜੇ ਨੂੰ ਕਹਿੰਦਾ ਜੀ ਕਾਰਵਾਈ ਸ਼ੁਰੂ ਤਾਂ ਤੁਸੀਂ ਤਾਂ ਹੁਣ ਕਰਦੇ ਸਾਡੀ ਤਾਂ ਤੜਕੇ ਦੀ ਕਰੀ ਹੋਈ ਐ ਇਹ ਜਿਹੜਾ ਤੜਕੇ ਦੇ ਬੈਠੇ ਕਿਚੇਰੀ ਚ ਕਹਿੰਦਾ ਕਿਵੇਂ ਕਹਿੰਦਾ ਜੀ ਇਹ ਤਾਂ ਕੰਮ ਪਤਾ ਨਹੀਂ ਆਇਆ ਕਿਹੜੇ ਨਾਲ ਆ ਪਰ ਮੈਂ ਜਿਹੜੇ ਕੰਮ ਆਏ ਮੇਰੀ ਸੁਣ ਲਓ ਕਹਿੰਦਾ ਹਾਂ ਕਹਿੰਦਾ ਜੀ ਸਾਡੇ ਇੱਕ ਪਿੰਡ ਦੇ ਵਿੱਚ ਚੋਗਲ ਹੋ ਰਿਹਾ ਉਹ ਨਾ ਤਾਂ ਕਿਸੇ ਦਾ ਰਿਤਾ ਹੁੰਦਾ ਨਾ ਕਿਸੇ ਦਾ ਕੁਝ ਹੋਰ ਹੁੰਦਾ ਉਹ ਕਹਿੰਦਾ ਜੀ ਮੈਂ ਉਹਦੇ ਬਾਰੇ ਆਇਆ ਵੀ ਉਹਦਾ ਹੱਲ ਕਰੋ ਕਹਿੰਦਾ ਭਾਈ ਇਹ ਕੰਮ ਸਾਡਾ ਨਹੀਂ ਹੱਲ ਕਰਨਾ ਸਾਡੇ ਕੋ ਤਾਂ ਰੈਪੋਰਟ ਦਿੱਤੀ ਆ ਅਸੀਂ ਦੋਨੇ ਤਰ੍ਹਾਂ ਨੂੰ ਸਦਾਂਗੇ ਵਿੱਚ ਉਹਨੂੰ ਸਦਣਾ ਗਨੇ ਤੈਨੂੰ ਸਦਲਾਂਗੇ ਕਹਿੰਦਾ ਚੰਗਾ ਜੀ ਉਹ ਕਹਿੰਦਾ ਵੀ ਤੂੰ ਕੀ ਕੰਮ ਆਇਆ ਕਹਦਾ ਜੀ ਇਹਦੇ ਨਾਲ ਆਇਆ ਮੈਂ ਤਾਂ ਉਹ ਜ਼ਿੰਮੇਦਾਰ ਕਹਿੰਦਾ ਕਹਿੰਦਾ ਜੇ ਝੂਠ ਬੋਲਦਾ ਇਹ ਤੇ ਕਰਿਆ ਹਾ ਕਿਸੇ ਨੇ ਦਾਵਾ ਸੋਡੇ ਕੋਲੇ ਰਬਟ ਹੈ ਇਹ ਕਹਿੰਦਾ ਮੈਂ ਤੇਨੂੰ ਮੈਨੂੰ ਤਾਂ ਨਾਲ ਲੈ ਕੇ ਆਏ ਮੈਂ ਤਾਂ ਆਪਦਾ ਦੁੱਖ ਰੋਣਾ ਆਇਆ ਥੋਡੇ ਕੋਲੇ ਉਹ ਪਈ ਕਹਿੰਦਾ ਕਿ ਵੀ ਹਾਂ ਦੱਸ ਕਹਿੰਦਾ ਨਾ ਜੀ ਮੇਰੇ ਤਾਂ ਮੈਂ ਤੇ ਇਹਦੇ ਨਾਲ ਆਇਆ ਉਹ ਕਹਿੰਦਾ ਜੀ ਝੂਠ ਬੋਲਦਾ ਕਾਲੂ ਮੂਕੀ ਗਾਰਜੇ ਤੋ ਹਟਈ ਨਾ ਕਾਣਾ ਕਹਦਾ ਐ ਦੱਸ ਤੈ ਮੈਨੂੰ ਕਿਹਾ ਨਹੀਂ ਵੀ ਮੇਰੇ ਵੀ ਮੇਰੇ ਨਾਲ ਚੱਲ ਰਾਇ ਨੂੰ ਤਰੀ ਕਹਿੰਦਾ ਤੈ ਉੱਤੇ ਮੈਨੂੰ ਕਹਤੀ ਮੇਰਾ ਕੰਮ ਨਹੀਂ ਬਣਿਆ ਅੱਜ ਤਾਂ ਬਣ ਗਿਆ ਅੱਜ ਤਾਂ ਨਾਲ ਆਇਆ ਮੂਪੇ ਜੱਟ ਕਹਿੰਦਾ ਹੂੰ ਉਹ ਕਹਿੰਦਾ ਚੱਲ ਅੰਦਰ ਫਿਰ ਕਹਿੰਦਾ ਕਹ ਕਹਿੰਦਾ ਜੇ ਉਧਰ ਮੈਂ ਘੰਟੇ ਦਾ ਪੁੱਛਿਆ ਨਹੀਂ ਵੀ ਕੰਮ ਆਇਆ ਤੂੰ ਕਿਉਂ ਕਹੂੰ ਉਹ ਤਾਂ ਵੀ ਡਾਕ ਕਾਣਾ ਨੂੰ ਘਰੇ ਵੱਜਿਆ ਉਹ ਦੂਜੇ ਤਨ ਉਹਦੇ ਕੋਲ ਵਾਗ ਗਿਆ ਚੁਗਲ ਖੁਰ ਕੋਲੇ ਕਾਣਾ ਕਹਿੰਦਾ ਉਹ ਗੱਲ ਸੁਣ ਮੇਰੀ ਮੈਂ ਤੇਰੇ ਤੇ ਦੇ ਗਿਆ ਤਲਾ ਤੇ ਤੂੰ ਕਹਿੰਦਾ ਚੁਗੜੀ ਕਰਦਾ ਹੁਣ ਕਿਵੇਂ ਕਰੇਗਾ ਕਹਿੰਦਾ ਮੈਂ ਤਾਂ ਅੱਜ ਵੀ ਕਰੂੰ ਕਹਿੰਦਾ ਕਿਉਂ ਕਹਿੰਦਾ ਹਾਂ ਇਤਨੇ ਕਮਾਂਡੀਆਂ ਦੇ ਹੁੰਦਾ ਹੁੰਦਾ ਤੇ ਰਿਸ਼ਤਾ ਮੁੰਡੇ ਨੂੰ ਉਹ ਟੱਕਰਗਾ ਤੇਰੇ ਵਰਗਾ ਉਹ ਕਹਿੰਦਾ ਫਲਾਨਿਆਂ ਕਹਿੰਦਾ ਹਾਂ ਕਹਿੰਦਾ ਕਮਾਂਡੀਆਂ ਦੇ ਮੁੰਡੇ ਨੂੰ ਰਿਸ਼ਤਾ ਹੁੰਦਾ ਕਹਿੰਦਾ ਹੋਇਆ ਤਾਂ ਨਹੀਂ ਕਹਿੰਦਾ ਨਾ ਹੋਇਆ ਤਾਂ ਹੈ ਨਹੀਂ ਹੋ ਹੀ ਜਾਂਦਾ ਕਹਿੰਦਾ ਬੈਠ ਕੇ ਸਾਕਣ ਤੇ ਕਹਿੰਦਾ ਹਾਂ ਕਹਿੰਦਾ ਫਿਰ ਮੈਂ ਜਾਣਦੇ ਜਾ ਕੇ ਬੋਲਦਾ ਉਹਨੂੰ ਮੁੰਡੇ ਦੇ ਪਿਓ ਨੂੰ ਉੱਚੀਂ ਜਨੇ ਉਹ ਕਹਿੰਦਾ ਬਾਈ ਜਰਾ ਨਾ ਤਾਂ ਮਰਲਾ ਬਹਾਂਦਾ ਤੇਰੇ ਕੋਲੇ ਆ ਨਾ ਮਰਲਾ ਬਹਾਂਦਾ ਮੇਰੇ ਕੋਲੇ ਆ ਕਹਿੰਦਾ ਪਟਵਾਰੀ ਨੂੰ ਆਪਣੇ ਥੀਕੀ ਕੰਮ ਐ ਕੁੜੀ ਵਾਲੇ ਖੜੇ ਹੋ ਗਏ ਕੁੜੀਆਂ ਤੋਂ 10 ਕਿਲੇ ਲੈ ਕੇ ਗਿਆ ਸਾਕ ਲੰਦਾ ਉਹਨੇ ਉਹ ਪਾਨੀ ਮਾਰਨਾ ਨੇ ਪਾਨੀ ਮਾਰਨੀ ਆ ਜਦ ਤੂੰ ਚੁਗਲਨੇ ਦਾ ਕਹਿੰਦਾ ਨਾ ਤਾਂ ਮਰਲਾ ਬਹਾਂਦਾ ਤੇਰੇ ਕੋਲੇ ਆ ਬਾਈ ਨਾ ਮਰਲਾ ਮੇਰੇ ਕੋਲੇ ਆ ਪੰਨ ਪਟਵਾਰੀ ਕੋ ਸਾਧਾ ਰੋ ਜਾ ਕੁੜੀ ਵਾਲੇ ਕਹਿੰਦੇ ਜੇ ਤੂੰ ਤਾਂ ਕਹਿੰਦੇ 10 ਕਿਲੇ ਨੇ ਉਹ ਕਹਿੰਦਾ ਕਿ ਸਾਡੇ ਬਹਾਂ ਤਾਂ 10 ਕਿਲੇ ਨੇ ਪਰੇ ਪਿੰਡ ਦਾ ਚੁਗਲ ਹੈ ਜੋ ਤਰਪੇ ਕੁੜੀ ਵਾਲੇ ਮਨਰਾਜ ਜੀ ਦੀ ਸਾਧਨ ਤੇ ਆਈ ਸੀ ਜਾਂ ਰਲਿਆ ਨਾਲ ਕਹਿੰਦਾ ਬਾਹ ਮਾਂ ਦੇ ਪੁੱਤ ਹੋਹਾ ਕਹਿੰਦਾ ਕਿਉਂ ਕਹਿੰਦਾ ਚੁਗਲ ਖੋਰ ਦਾ ਕੰਮ ਚੁਗਲੀ ਕਰਨਾ ਤੁਸੀਂ ਉਹਦਾ ਦਿਮਾਗ ਵਰਤਣਾ ਸੀ ਵਹਂਦੇ ਤਾਂ ਦੱਸੇ ਕਿਲੀ ਨੇ ਜੱਟ ਕੁੜੀ ਪਰ ਕਹਿੰਦਾ ਤੁਹਾਡੇ ਕੋ ਦਿਮਾਗ ਨਹੀਂ ਹੈਗਾ ਕਹਿੰਦਾ ਕਿਉਂ ਕਹਿੰਦਾ ਜਦੋਂ ਤੁਹਾਨੂੰ ਪਤਾ ਹੈ ਵੀ ਚੁਗਲ ਖੋਰਾ ਕਿ ਚੁਗਲੀ ਕਰੂਗਾ ਤੁਹਾਨੂੰ ਪਹਿਲਾਂ ਇਹਨੇ ਕਿਹਾ ਤੁਸੀਂ ਮੇਰੇ ਮਗਰ ਕੋ ਲੱਗੇ ਮੁੰਡੇ ਵਾਲੇ ਮਗਰ ਨਾਲ ਲੱਗੇ ਕਹਿੰਦਾ ਕਿਉਂ ਕਹਿੰਦਾ ਪਹਿਲਾਂ ਇੱਕ ਜੱਟ ਡਾਕਾਂ ਦੂਜਾ ਤੈਨੂੰ ਡਾਉ ਉਹ ਕਹਿੰਦਾ ਵਾਪਸ ਤੇਰੇ ਮੂਰੇ ਬੰਨੇ ਖੱਥਾ ਤੂੰ ਜੱਟਿਆ ਸੀ ਹਰੇ ਕੁੜੀਆਂ ਨੇ ਪੈਸਾ ਕਰਨ ਪਤਾ ਕਹਿੰਦਾ ਕਿਉਂ ਜੱਟਾ ਦੁਬਾਰੇ ਇਹਦਾ ਨਾ ਮੁੜ ਕੇ ਕਹਿੰਦਾ ਕਿਉਂ ਕਹਿੰਦਾ ਤੁਸੀਂ ਮੈਨੂੰ ਮਾੜਾ ਕਹਿੰਦੇ ਹੋ ਚੋਗਲ ਖੋਰ ਮਾੜਾ ਵੀ ਨਹੀਂ ਹੁੰਦਾ ਕਹਿੰਦਾ ਕਿਉਂ ਕਹਿੰਦਾ ਜੇ ਦੀ ਸੱਚੀ ਗੱਲ ਕਹਿ ਦੇ ਉਹ ਚੋਗਲੀ ਨਹੀਂ ਹੁੰਦੀ ਹੁੰਦੀ ਕਹਿੰਦਾ ਤੂੰ ਤੁਸੀਂ ਸਾਰੀ ਮੈਨੂੰ ਚੋਗਲ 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 ਕਹੀ ਜਾਂਦੇ ਕਹਿੰਦਾ ਤਾਂ ਚੁਗਲੀ ਕਰੀਦੀ ਇਹਨਾਂ ਕੋਲ